ਉਹ ਹੈਗੇ ਨੇ ਠੀਕ। ਇੱਕ ਤਾਂ ਬਾਈ ਇੱਧਰ ਦੇ ਰੋਡ ਨੇ ਜਿਹੜੇ ਬਾਈ ਸਾਡੇ ਜਾਣੀ ਅਸੀਂ ਪਹਿਲੀ ਵਾਰ ਚਲਾਉਣ ਲੱਗੇ ਆ, ਜਮਾ ਹੀ ਨਹੀਂ ਸਾਨੂੰ ਬਹੁਤ ਪਤਾ ਲੱਗ ਰਿਹਾ। ਆਪਾਂ ਟੈਂਟ ਲਾ ਕੇ ਮਤਲਬ ਸਿੱਧ ਕੇ ਚੱਲੇ ਆ। ਇੱਥੇ ਮੋਟਰਸਾਈਕਲ ਚੜ੍ਹਨਾ ਪੋਸੀਬਲ ਹੈ? ਬਾਬੇ ਘਰ ਇਹੋ ਜਿਹੇ ਘਰ ਵਧੀਆ ਲੱਗਦੇ, ਸਿੰਪਲ ਸੁਪਰ। ਬਾਬੇ ਉੱਤਰਦੇ ਹੋਏ ਦੇਖ ਲਓ ਪਹਾੜਾਂ ਤੋਂ ਨਜ਼ਾਰਾ, ਸਾਰਾ ਹੀ ਮੈਦਾਨ ਆ ਥੱਲੇ। ਤੁਹਾਨੂੰ ਇਹ ਦਿਖਾ ਨਹੀਂ ਸਕਦੇ ਵੀ ਉੱਤੋਂ ਅਸੀਂ ਕਿੰਨਾ ਔਖਾ ਉਤਰੇ ਆ। Hello hello guys,
ਐ ਕਰਕੇ
hello guys, hello guys.
ਲੋ ਵੀ ਹੁਣ ਪਹੁੰਚਾਂਗੇ।
ਆ ਮੈਡਮ ਸੋਨੀ ਮਾਨ ਮੋਟਰਸਾਈਕਲ ਚਲਾ ਰਹੇ ਨੇ।
ਆ ਲੋ ਹੋ ਗਈ। ਨਹੀਂ, ਇਹ ਚੜੂ।
ਚੜੂ।
ਲੋ ਗਾਇਸ, ਰੁਕ ਗਿਆ।
ਉਹ ਵੀ ਦੇਖੋ ਧੱਕਾ ਰਹੀ ਉਹਦੇ ਲੱਤਾਂ।
ਰਸਤਾ ਹਲੇ ਕਾਫੀ ਪਿਆ।
ਲਓ ਵੀ ਚੈੱਕ ਕਰੋ ਬਾਈ, ਆ ਆ ਗਿਆ ਦਰਿਆ। ਇਹਨੂੰ ਕਹਿੰਦੇ ਗੰਗਾ ਸਾਗਰ। ਵੈਸੇ ਤਾਂ ਦਰਿਆ ਵਾ, ਪਤਾ ਨਹੀਂ ਕੀ ਦਰਿਆ ਹੈ, ਸਾਗਰ।
Guys, welcome back again with the new vlog. ਤੇ ਹੁਣ ਵਲੌਗ ਨੰਬਰ ਹੋ ਚੁੱਕਿਆ ਸਟਾਰਟ 2 ਤੇ ਆਪਣਾ ਟੂਰ ਆ ਹਿਮਾਚਲ ਦਾ। ਤੇ ਹੁਣ ਚੱਲਦੇ ਆਪਾਂ ਅਗਲੀ ਡੈਸਟੀਨੇਸ਼ਨ ਤੇ। ਲਾਸਟ ਵਲੌਗ ਦੇ ਵਿੱਚ ਆਪਾਂ ਆਏ ਸੀਗੇ ਪੀਰ ਨਿਗਾਹ ਤੇ ਇੱਥੋਂ ਹੀ ਆਪਾਂ ਸਟਾਰਟ ਕੀਤਾ ਅਗਲਾ ਵਲੌਗ। ਤੇ ਚਲੋ ਫਿਰ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਚੱਲਦੇ ਹਾਂ ਅਗਲੀ ਡੈਸਟੀਨੇਸ਼ਨ ਤੇ, ਤੇ ਤੁਹਾਨੂੰ ਫਿਰ ਮਿਲਦੇ ਹਾਂ।
29 and I find myself wondering what did happen to the last 10. I ran away with my life, fast forward, never turn back again.
ਲਓ ਵੀ ਹੁਣ ਆਪਾਂ ਤੁਰ ਚੁੱਕੇ ਆ ਪੀਰ ਨਿਗਾਹ ਤੋਂ ਮੱਥਾ ਟੇਕ ਕੇ ਅੱਗੇ ਨੂੰ। ਸਾਡੇ ਨਾਲ ਦੇ ਦੋ ਬੰਦੇ ਨੇ, ਉਹਨਾਂ ਨੂੰ ਕਾਹਲੀ ਵੱਧ ਆ, ਉਹ ਪਤਾ ਨਹੀਂ ਕਿੱਥੇ ਹੀ ਫਿਰਦੇ ਨੇ। ਤੁਸੀਂ ਨਜ਼ਾਰਾ ਚੈੱਕ ਕਰੋ ਪਹਾੜਾਂ ਦਾ। ਉਹ ਹੈਗੇ ਨੇ ਠੀਕ। ਇੱਕ ਤਾਂ ਬਾਈ ਇੱਧਰ ਦੇ ਰੋਡ ਨੇ ਜਿਹੜੇ ਬਾਈ ਸਾਡੇ ਜਾਣੀ ਅਸੀਂ ਪਹਿਲੀ ਵਾਰ ਚਲਾਉਣ ਲੱਗੇ ਆ, ਜਮਾ ਹੀ ਨਹੀਂ ਸਾਨੂੰ ਬਹੁਤ ਪਤਾ ਲੱਗ ਰਿਹਾ। ਬੰਦੇ ਵੀ ਸਾਡੇ ਨਾਲ ਦੇ ਮਿਲ ਗਏ ਨੇ। ਧਾਕੜ ਰੌਕ ਦਾ ਮਾਮਾ ਜਿਹੜਾ ਮੁੰਡਾ ਚਲਾ ਰਿਹਾ, ਤਾਂ ਕਰਕੇ ਇਹਨੇ ਉਹਨਾਂ ਦੇ ਬ੍ਰਾਂਡ ਦਾ ਆਪਣਾ ਟੈਟੂ ਲਾਇਆ। ਬਾਈ ਫੋਨ 'ਚ ਜੇ ਤੁਹਾਨੂੰ ਦੱਸੀਏ, ਫੋਨ 'ਚ ਤੁਹਾਨੂੰ ਪਤਾ ਨਹੀਂ ਲੱਗਣਾ। ਤੁਸੀਂ ਸਾਰੇ ਇੱਕ ਵਾਰੀ ਗੇੜਾ ਮਾਰੋ ਇੱਧਰ, ਜਿਹੜੇ ਜਿਹੜੇ ਚਲੋ ਘੁੰਮੇ ਵਾਲੇ, ਚਲੋ ਵਧੀਆ, ਅਸੀਂ ਪਹਿਲੀ ਵਾਰ ਆਇਆ ਤਾਂ ਸਾਨੂੰ ਤਾਂ ਕਰਕੇ ਸਾਰਾ ਕੁਝ ਇੰਨਾ ਵਧੀਆ ਵਧੀਆ ਲੱਗਦਾ। ਪਰ ਬਾਈ ਨਜ਼ਾਰਾ ਇੱਧਰ ਹੀ ਆ ਪਹਾੜਾਂ 'ਚ। ਹਜੇ ਤਾਂ ਆਪਾਂ ਸਟਾਰਟਿੰਗ ਕੀਤੀ ਆ ਘੁੰਮਣ ਦੀ, ਕੀ ਪਤਾ ਤੁਹਾਨੂੰ ਆਉਣ ਵਾਲੇ ਟਾਈਮ 'ਚ ਆਪਾਂ ਵਧੀਆ ਵਧੀਆ ਹੋਰ ਜਗ੍ਹਾ ਵੀ ਦਿਖਾਈਏ, ਲਾਈਕ ਮਨਾਲੀ ਹੋ ਗਿਆ, ਸ਼ਿਮਲਾ ਹੋ ਗਿਆ।
ਆਪਾਂ ਟੈਂਟ ਲਾ ਕੇ ਮਤਲਬ ਸਿੱਟ ਕੇ ਚੱਲੇ ਆ। ਇੱਥੇ ਮੋਟਰਸਾਈਕਲ ਚਾੜਨਾ ਪੋਸੀਬਲ ਹੈ?
ਹੈਗਾ ਸਿੰਗਲ ਬੰਦਾ
ਹੈਗਾ? ਚਾੜ ਦੂ ਨਾ। ਵੈਸੇ ਇੱਧਰ ਬਾਈ ਅਸੀਂ ਜ਼ਿਆਦਾਤਰ ਦੇਖੀਏ ਜਿਵੇਂ ਆਪਣੇ ਹਾਂ ਬਈ, ਇੰਨੀ ਉੱਚੀ ਦੇਖ ਲਓ, ਕਿਹੜਾ ਮੋਟਰਸਾਈਕਲ ਚੜਾਉਂਦਾ ਹੋਊ।
ਉਹਦੇ ਕਿੱਥੇ ਆ ਘਰ ਦੇਖ ਲਓ।
ਗੱਡੀ ਤਾਂ ਚਲੋ ਫੇਰ ਔਖੀ ਸੌਖੀ ਆ। ਹੈ ਤਾਂ ਵੈਸੇ ਯਾਰ ਇੱਧਰ ਦੀ ਲਾਈਫ ਥੋੜੀ ਟਫ ਆ ਆਪਣੇ ਸ਼ਹਿਰਾਂ ਵਾਲੇ ਨਾਲੋਂ।
ਦੇਖੋ ਗਾਇਸ ਮੋੜ ਦੇਖੋ।
ਹਾਂ ਲਓ ਬਈ, ਬੈਂਕ ਵਾਲੇ ਬਾਬੇ ਘਰ, ਇਹੋ ਜਿਹੇ ਘਰ ਵਧੀਆ ਲੱਗਦੇ ਨੇ, ਸਿੰਪਲ ਸੋਬਰ। ਬਾਬੇ ਦੇਖ ਲੈ ਕਿਹੋ ਜਿਹੇ ਕਿਆ ਸਿੰਪਲ ਘਰ ਨੇ ਬਈ ਇੱਧਰ। ਬਈ ਧੰਨ ਆ ਬਈ ਲੋਕ ਜਿਹੜੇ ਰਹੀ ਜਾਂਦੇ। ਜੇ ਕਿਤੇ ਵਧੀਆ ਘਰ ਵੀ ਦਿਖ ਰਹੇ ਨੇ ਤਾਂ ਕਿਤੇ ਤਾਂ ਮਿੱਟੀ ਨਾਲ ਲਿਪੇ ਹੋਏ ਘਰ ਵੀ ਹਜੇ ਤੱਕ ਹੈਗੇ ਨੇ ਇੱਧਰ ਦੇ। ਉਹ ਸਾਰੀ ਮਿੱਟੀ ਦੀ ਚਣਾਈ ਹੋਈ ਆ। ਟੈਂ ਟੈਂ, ਧਿਆਨ ਨਾਲ, ਧਿਆਨ ਨਾਲ।
ਆ ਗਿਆ ਸਕੂਲ।
ਸਿੱਖਿਆ ਮੰਦਰ, ਸਿੱਖਿਆ ਕਾ ਮੰਦਿਰ। ਉਹ ਦੇਖੋ ਬਾਬੇ ਪੇਪਰ। ਬਾਬੇ ਉੱਤਰਦੇ ਹੋਏ ਦੇਖ ਲਓ ਪਹਾੜਾਂ ਤੋਂ ਨਜ਼ਾਰਾ, ਸਾਰੇ ਮੈਦਾਨ ਆ ਥੱਲੇ। ਤੁਹਾਨੂੰ ਇਹ ਦਿਖਾ ਨਹੀਂ ਸਕਦੇ ਵੀ ਉੱਤੋਂ ਅਸੀਂ ਕਿੰਨਾ ਔਖਾ ਉਤਰੇ ਆ। ਤੋ
ਖੜੇ ਆ।
ਚੜੇ ਆ, ਉੱਧਰ ਚੜ ਰੱਖੀ ਭਾਈ, ਬਹੁਤ ਔਖਾ ਬਾਈ। ਅਸੀਂ ਵੀਡੀਓ ਤਾਂ ਨਹੀਂ ਬਣਾਈ ਹੈਗੀ ਕਿਉਂਕਿ ਸਾਨੂੰ ਆਪ ਨੂੰ ਡਰ ਲੱਗ ਰਿਹਾ ਸੀਗਾ ਵੀ ਹੈ ਕਿਵੇਂ ਸੀ ਰਸਤਾ ਸਾਰਾ। ਦੇਖੋ ਭਾਈ ਨੇ ਪਹਿਲੀ ਵਾਰੀ ਚਲਾ ਰਿਹਾ ਨਾ ਪਹਾੜਾਂ 'ਚ, ਤਾਂ ਕਰਕੇ ਇਹਨੂੰ ਥੋੜਾ ਜਿਹਾ ਔਖਾ ਲੱਗਦਾ। ਦੇਖੋ ਬਾਈ ਨਜ਼ਾਰੇ ਨੇ। ਮੇਰੇ ਤਾਂ ਕੰਨ ਬੰਦ ਹੋ ਗਏ ਸੀ ਬਾਈ, ਸੁਣਨਾ ਸੁਣਨਾ ਘੱਟ ਹੋ ਗਿਆ ਜੀ ਬਾਈ। ਲਓ ਵੀ ਚੈੱਕ ਕਰੋ ਬਾਈ, ਆ ਆ ਗਿਆ ਦਰਿਆ। ਇਹਨੂੰ ਕਹਿੰਦੇ ਗੰਗਾ ਸਾਗਰ। ਵੈਸੇ ਤਾਂ ਦਰਿਆ ਵਾ, ਪਤਾ ਨਹੀਂ ਕੀ ਦਰਿਆ ਹੈ, ਸਾਗਰ। ਆਹ ਦੇਖੋ ਬਾਈ ਵਿਊ। ਜਾਂਦਾ ਬਾਈ ਮੂਡ ਬਹੁਤ ਔਖਾ ਕੱਟਦਾ। ਇਹ ਡਰ ਰਿਹਾ ਮੁੰਡਾ ਸਾਡਾ ਬਾਈ, ਬਾਈਕਰ, ਰਾਈਡਰ, ਸੌਰੀ ਰਾਈਡਰ। ਆ ਸਾਰਾ ਪਹਾੜ ਚੜ ਕੇ ਅਸੀਂ ਦੁਬਾਰਾ ਉਤਰੇ ਆ। ਢਲਾਨ ਏ ਬਾਈ ਇੰਨੀ ਆ ਰਹੀ ਹੈ, ਸਾਨੂੰ ਮੋਟਰਸਾਈਕਲ ਔਨ ਕਰਨ ਦੀ ਲੋੜ ਪਈ ਹੋ ਨਹੀਂ।
ਬੰਦ ਕਰਤਾ ਗਾਇਸ।
ਅਸੀਂ ਤਾਂ ਫੇਰ ਵੀ ਇੱਕ ਦੋ ਵਾਰੀ ਔਨ ਕਰ ਲਿਆ। ਉਹ ਜਿਹੜਾ ਸ਼ਖਸ ਦੇਖ ਰਹੇ ਹੋ ਤੁਸੀਂ, ਉਹ ਵਾਲਾ
ਆ ਦੇਖੋ ਹੁਣ ਬੰਦ ਕੀਤਾ ਹੋਇਆ, ਹੱਥ ਛੱਡਿਆ ਹੋਇਆ, ਆਪੇ ਚੱਲ ਰਿਹਾ।
ਆ ਵੀ ਚੱਲ ਰਿਹਾ ਵਧੀਆ। ਵੈਸੇ ਆ ਗੱਲ ਤੇਲ ਬਚਦਾ ਨਾਲੇ।
ਤੇਲ ਬਚਦਾ। ਪਹਾੜਾਂ ਦਾ ਪਹਿਲਾਂ ਵਿਊ ਚੈੱਕ ਕਰੋ ਤੁਸੀਂ।
ਦੇਖੋ ਬਾਈ ਪਹਾੜ,
ਚਲਾਉਣਾ ਗਾਇਸ ਯਾਰ ਬਹੁਤ ਔਖਾ ਪਹਾੜਾਂ 'ਚ,
ਸਪੈਸ਼ਲੀ ਜਾਂ ਪਹਿਲੀ ਵਾਰ ਚਲਾਉਣਾ ਹੋਵੇ।
ਪਹਿਲੀ ਵਾਰ ਆ ਰਹੇ ਆ।
ਨਜ਼ਾਰਾ ਦੇਖੋ ਤੁਸੀਂ ਸਾਰੇ। ਰੋਡ ਤਾਂ ਬਈ ਵਧੀਆ ਨੇ ਬਹੁਤ ਆਪਣੇ ਬਈ, ਇਹ ਸਾਰੇ ਰੋਡ ਵਧੀਆ ਬਣੇ ਨੇ ਇੱਕ ਯਾਰ।
ਬਾ ਮੋੜ ਤੇ ਧਿਆਨ ਰੱਖਣਾ, ਤਿੱਖੇ ਮੋੜ ਨੇ ਬਹੁਤ।
ਹਾਂ, ਪਹਿਲਾਂ Hello guys,
ਐ ਕਰਕੇ
hello guys, hello guys.
ਲੋ ਵੀ ਹੁਣ ਪਹੁੰਚਾਂਗੇ।
ਆ ਮੈਡਮ ਸੋਨੀ ਮਾਨ ਮੋਟਰਸਾਈਕਲ ਚਲਾ ਰਹੇ ਨੇ।
ਆ ਲੋ ਹੋ ਗਈ, ਉਹ ਕੀ ਹੋ ਗਿਆ?
ਬਸ ਵੱਜ ਜਾਓ।
ਲੋ ਵੀ ਗਾਇਸ, ਫੇਰ ਕਰ ਲਈ ਸਪੀਡ।
ਕਿੰਨਾ ਟਾਈਮ ਹੋ ਗਿਆ ਮੋਟਰਸਾਈਕਲ ਬੰਦ ਕੀਤੇ ਨੂੰ ਨਾ? ਹੋ ਗਏ ਬਾਈ 2-3 ਮਿੰਟ ਹੋ ਗਏ ਲੈ ਬਾਈ।
3 ਮਿੰਟ ਹੋ ਗਏ
ਹਾਂ, 3 ਮਿੰਟ ਹੋ ਗਏ ਮੋਟਰਸਾਈਕਲ ਬੰਦ ਕੀਤੇ ਨੂੰ। ਇੱਕ ਬਾਈ ਅਸੀਂ ਇੱਧਰ ਆ ਕੇ ਦੇਖਿਆ ਬੀਜੇਪੀ ਦੀ ਫੁੱਲ ਚੜਾਈ ਆ ਬਾਈ ਇੱਧਰ। ਉਹ ਦੇਖੋ ਅੱਛੇ ਵੀ ਆਉਂਦਾ ਚੜੂ ਚੜਾਈ।
ਗਾਇਸ, ਹੁਣ ਪੰਗਾ ਪੈਣਾ। ਨਹੀਂ ਗਾਇਸ, ਨਹੀਂ, ਇਹ ਚੜੂ।
ਲੈ ਵੀ ਦੇਖਦੇ ਆ ਹੁਣ ਚੜੂ।
ਲੋ ਗਾਇਸ, ਰੁਕ ਗਿਆ।
ਉਹ ਵੀ ਦੇਖੋ ਧੱਕਾ ਰਹੀ ਉਹਦੇ ਲੱਤਾਂ। So beautiful. ਚਲੋ ਵੀ ਹੁਣ ਸਟਾਰਟ ਕਰਨਾ ਪੈਣਾ, ਬਹੁਤ ਦੇਰ ਬਚਾ ਲਿਆ। ਉਹ ਦੇਖੋ ਬੱਬੇ ਕੋਠੀ।
ਇੱਕ ਬਹੁਤ ਛੇਤੀ ਫੜਦਾਗਾ ਪਹਿਲੇ ਗੇਅਰ 'ਚ ਦੇ।
ਹਾਂ, ਮੈਡਮ ਸੋਨੀ ਮਾਨ ਸਪਲੈਂਡਰ ਚਲਾ ਰਹੇ ਨੇ। ਮੈਡਮ ਸੋਨੀ ਮਾਨ, ਮੈਡਮ ਸੋਨੀ ਮਾਨ ਉਲਟੀ ਖੜਾ ਉਲਟੀ। ਅੱਗੇ ਮੋੜ ਮੁੜਨਾ ਜੀ ਉਹਨਾਂ ਨੇ।
ਪਾਣੀ ਪੀਣ ਲਈ ਗਾਇਸ ਰੁਕੇ ਆ ਪੈਟਰੋਲ ਪੰਪ ਤੇ, ਤੇ ਫਿਰ ਚੱਲਦੇ ਆ ਅੱਗੇ। ਰਸਤਾ ਹਲੇ ਕਾਫੀ ਪਿਆ ਤੇ ਬਸ ਪਿਆਸ ਲੱਗੀ ਸੀ ਤੇ ਵਾਸ਼ਰੂਮ ਜਾਣਾ ਸੀ, ਇਸ ਕਰਕੇ ਰੁਕੇ ਆ ਪੰਪ ਤੇ।
ਕਿੰਨੇ ਵਿੰਗ ਵਾਲਾ ਗਏ ਚ। ਆਹ ਦੇਖੋ ਗੱਡੀਆਂ ਆਏ ਆਉਂਦੀਆਂ ਨੇ ਬਾਈ, ਐ ਜਾਂਦੇ ਆ ਬਾਈ। ਰੋਡ ਬੜਾ ਘੈਂਟ ਆ ਬਾਈ, ਕੀ ਕਹੀਏ। ਹੁਣ ਆਪਾਂ ਜਾ ਰਹੇ ਆ ਸ਼ਾਹ ਤਲਾਈਆਂ ਦੇ ਵਿੱਚ, ਥੋੜਾ ਹੀ ਰਹਿ ਗਿਆ ਇੱਥੋਂ ਆਪਣਾ ਸਫ਼ਰ, ਮੈਨੂੰ ਲੱਗਦਾ 30 ਕੁ ਕਿਲੋਮੀਟਰ ਰਹਿ ਗਿਆ ਜੀ। ਪਿੱਛੇ ਵਿਚਾਰਿਆਂ ਦੀ ਇੱਕ ਦੀ ਗੱਡੀ ਦਾ ਟਾਇਰ ਖਰਾਬ ਹੋਇਆ ਹੋਇਆ ਸੀ। ਨੀਲਾ ਵੀਰਾ ਸਾਡਾ ਸੰਦੀਪ ਭਾਜੀ ਬਾਬੇ ਸੇਮ ਰਾਈਡਰ ਵਾਲੀ ਫੀਲਿੰਗ ਆ ਰਹੀ ਹੈ, ਜੀ ਤਾਂ ਕਰਦਾ ਗੋਡਾ ਲਾ ਕੇ ਮੋੜ ਦਈਏ। ਲੈ ਵੀ ਫੇਰ ਕੰਨ ਬੰਦ ਹੋਣੇ ਸ਼ੁਰੂ ਹੋ ਗਏ। ਤੇਰੇ ਹੋਏ ਕੰਨ ਬੰਦ?
ਹੁਣ ਖੁੱਲ ਗਿਆ।
ਖੁੱਲ ਗਏ? ਮੇਰੇ ਤਾਂ ਕੰਨ ਬੰਦ ਹੋ ਗਏ ਜੀ। ਇਹਦੇ ਚਰਚੇ ਆ ਯਾਰਾਂ ਦੇ ਫੈਨ ਸੀਗੇ ਨਾ ਮੇਰੇ, ਪਛਾਣ ਲਿਆ ਨੇ। ਬੱਲੂ ਦੇਖਦਾ ਸੀ ਨਾ ਮੁੜ ਕੇ, ਮੈਂ ਤੇਰੀ ਸਮਝ ਗਿਆ ਜੀ। ਤਾਂ ਸਿਰ ਨਹੀਂ ਘੁੰਮਿਆ ਮੇਰਾ, ਦੋ ਵਾਰ ਸਿਰ ਘੁੰਮ ਕੇ ਲੈ ਵੀ।
ਗਾਇਜ਼, ਇੱਧਰ ਹੋਣ ਲੱਗੀ ਆ ਬਿਸਕੁਟ ਬ੍ਰੇਕ।
ਵਾਹ ਕੀ ਰੱਖ
ਬਖਾਲਾ ਹੁਣ।
ਮੇਰੇ ਤਾਂ ਮੰਮੀ ਗਾਲਾਂ ਕੱਢੂ, ਮੈਂ ਮੰਮੀ ਗਾਲਾਂ ਕੱਢਦੇ, ਨਵੇਂ ਦਾ ਕੰਮ ਹੋ ਜਾਂਦਾ।
ਕਿੰਨੇ ਕਿਲੋਮੀਟਰ ਚਲਾ ਲਏ ਆਪਾਂ?
ਉਹ ਹਾਂ ਬਈ, ਇੱਕ ਵਾਰ 150 ਕਿਲੋਮੀਟਰ ਚਲਾ ਲਿਆ।
ਧਰਮਸ਼ਾਲਾ ਨੇੜੇ ਸੀ ਆ।
ਕੀ ਨੇੜੇ ਸੀ ਐ ਉਹ ਤਾਂ।
ਧਰਮਸ਼ਾਲਾ
ਹਾਂ, 200 ਕਿਲੋਮੀਟਰ ਸੀ।
167 ਕਿਲੋਮੀਟਰ ਸੀ।
167 ਸੀ। ਹਾਂ, ਕੀ ਆ ਧਰਮਸ਼ਾਲਾ 'ਚ?
100 ਬਾਅਦ 25 ਰਹਿ ਗਈ ਸੀ।
ਉਹ ਧਰਮਸ਼ਾਲਾ ਨਹੀਂ ਸੀਗਾ, ਹਾਂ, ਜਿਹੜਾ ਤੂੰ ਕਹਿੰਦਾ ਉਹ ਵਾਲੀ ਧਰਮਸ਼ਾਲਾ ਨਹੀਂ ਸੀਗੀ ਉਹ।
ਧਰਮਸ਼ਾਲਾ ਜੰਮੂ ਚ ਆ।
ਦਾ
ਉਹ ਰੱਖਿਆ ਗੂਗਲ ਤੇ।
ਗੱਲ ਰਾਮਪਾਲ ਬਾਬੇ ਦੀ ਫੋਟੋ ਲੱਗੀ ਹੋਈ ਤੇਰੇ, ਦੇਖੀ ਤਾਂ। ਉਹ ਬਾਬਾ ਬਾਲਕ ਨਾਥ ਕਿਤੇ ਚੱਲਦਾ ਸੀ, ਦੱਸੀ ਸੁਣਿਆ ਨੀ ਗਾਣਾ ਦਾ
ਹੁਣ ਪਹੁੰਚ ਚੁੱਕੇ ਹਾਂ Baba Balak Nath. ਕੁਛ ਇਸ ਤਰ੍ਹਾਂ ਦਾ ਇੱਥੋਂ ਦਾ ਵਿਊ।
ਬਾਬਾ ਜੀ ਦੀ ਆਰਤੀ।